ਇਹਨਾਂ ਗਲਤੀਆਂ ਨਾਲ ਘਰ ਵਿੱਚ ਹੁੰਦੀ ਹੈ ਧਨ ਦੀ ਕਮੀ। ਜੇਕਰ ਤੁਸੀਂ ਉਹਨਾਂ ਲੋਕਾਂ ਵਿੱਚ ਹੋ ਜੋ ਜ਼ਿੰਦਗੀ 'ਚ ਪੈਸੇ ਕਮਾਉਣ ਲਈ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਤਾਂ ਧਿਆਨ ਦੇਣਾ। ਦੋਸਤੋ, ਜ਼ਿੰਦਗੀ 'ਚ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਤੁਹਾਨੂੰ ਜ਼ਿੰਦਗੀ ਵਿੱਚ ਤਰੱਕੀ ਨਹੀਂ ਮਿਲ ਰਹੀ, ਤਾਂ ਇਹ ਚਿੰਤਾਜਨਕ ਹੈ। vastu shastr ਅਨੁਸਾਰ ਘਰ ਦੇ ਵਿੱਚ vastu 'ਚ ਥੋੜੀ ਜਿਹੀ ਵੀ ਕਮੀ ਰਹਿ ਜਾਵੇ ਤਾਂ ਇਹ ਸਾਰੇ ਮੈਂਬਰਾਂ ਦੀ ਜ਼ਿੰਦਗੀ ਨੂੰ ਕਾਫੀ ਪ੍ਰਭਾਵਿਤ ਕਰਦਾ ਹੈ। ਕਦੇ ਅਚਾਨਕ ਧਨ ਦੀ ਕਮੀ ਹੁੰਦੀ ਹੈ ਤਾਂ ਕਦੇ ਬਣੇ ਬਣਾਏ ਕੰਮ ਵਿਗੜਨ ਲੱਗਦੇ ਹਨ ਜਾਂ ਫਿਰ ਕੋਈ ਬਿਮਾਰ ਪੈਣ ਲੱਗਦਾ ਹੈ ਤੇ ਕਿੰਨਾ ਵੀ ਧਨ ਆਵੇ, ਟਿਕਦਾ ਹੀ ਨਹੀਂ। ਜੇਕਰ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਵੀ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਸੰਭਵ ਹੈ ਕਿ ਤੁਹਾਡੇ ਘਰ 'ਚ vastu ਨਾਲ ਸੰਬੰਧਿਤ ਕੁਝ ਮੁਸ਼ਕਿਲਾਂ ਬਣੀਆਂ ਹੋਈਆਂ ਹਨ। ਇਹਨਾਂ ਸਮੱਸਿਆਵਾਂ ਨੂੰ ਸਹੀ ਕਰਨ ਨਾਲ ਜ਼ਿੰਦਗੀ 'ਚ ਸਥਿਰਤਾ ਆਉਂਦੀ ਹੈ ਤੇ ਮਾਨਸਿਕ ਤਣਾਅ ਦੂਰ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਤੁਸੀਂ ਵੀ ਤਾਂ ਨਹੀਂ ਕਰ ਰਹੇ ਇਸ vastu ਦੀਆਂ ਗਲਤੀਆਂ ਨੂੰ। ਜੇਕਰ ਤੁਸੀਂ ਘਰ 'ਚ vastu ਨਾਲ ਜੁੜੀਆਂ ਕੁਝ ਗਲਤੀਆਂ ਕਰ ਰਹੇ ਹੋ, ਤਾਂ ਇਸ ਨਾਲ ਤੁਹਾਨੂੰ ਕਾਫੀ ਪਰੇਸ਼ਾਨੀ ਹੋ ਸਕਦੀ ਹੈ। ਤੁਸੀਂ ਕਰਜ਼ ਵਿੱਚ ਵੀ ਡੁੱਬ ਸਕਦੇ ਹੋ, ਘਰ ਵਿੱਚ ਦਲਿੱਦਰਤਾ ਆ ਸਕਦੀ ਹੈ। ਇਸ ਲਈ ਤੁਹਾਨੂੰ ਇਸੇ ਵੇਲੇ ਹੇਠਾਂ ਦਿੱਤੇ ਗਏ vastu tips ਨੂੰ ਅਪਣਾਉਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਹਾਲਕਸ਼ਮੀ ਜਰੂਰ ਲਿਖੋ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਨੰਬਰ 1, ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਰਹਿਣਾ। ਦੋਸਤੋ, ਜੇਕਰ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਰਹਿੰਦਾ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਕਿ ਤੁਸੀਂ ਜਾਣਦੇ ਹੀ ਹੋ ਕਿ ਜੇਕਰ ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਹੋਵੇ ਤਾਂ ਬਣਦੇ ਬਣਦੇ ਹੋਏ ਕੰਮ ਵੀ ਵਿਗੜ ਜਾਂਦੇ ਹਨ। ਇਸ ਤਰ੍ਹਾਂ ਬਹੁਤ ਮਿਹਨਤ ਕਰਨ ਤੋਂ ਬਾਅਦ ਵੀ ਕਈ ਵਾਰ ਤੁਸੀਂ ਆਪਣੇ ਕੰਮਾਂ 'ਚ ਸਫਲ ਨਹੀਂ ਹੁੰਦੇ। ਘਰ ਦਾ ਮੇਨ ਦਰਵਾਜ਼ਾ ਉਹ ਸਥਾਨ ਹੈ ਜਿੱਥੇ ਪੋਜ਼ਿਟਿਵ ਐਨਰਜੀ ਤੁਹਾਡੇ ਘਰ ਆਉਂਦੀ ਹੈ। ਇਸ ਲਈ ਇਹ ਵੀ ਧਿਆਨ ਰੱਖੋ ਕਿ ਮੇਨ ਦਰਵਾਜ਼ੇ ਦੇ ਸਾਹਮਣੇ ਕਦੇ ਵੀ ਕੂੜਾ ਨਾ ਸੁੱਟੋ। ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਘਰ ਦੇ ਮੇਨ ਗੇਟ ਨੂੰ ਕੁਝ ਦੇਰ ਲਈ ਖੋਲ੍ਹ ਦਿਓ। ਇਸ ਦੇ ਨਾਲ ਹੀ ਮੇਨ ਦਰਵਾਜ਼ੇ ਤੇ ਝਾੜੂ ਲਗਾਉਣਾ ਨਾ ਭੁੱਲੋ। ਘਰ ਦੇ ਮੇਨ ਦਰਵਾਜ਼ੇ ਨੂੰ ਸਾਫ਼ ਰੱਖਣ ਨਾਲ ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ।
ਤੇ ਸੁੱਖ ਖੁਸ਼ਹਾਲੀ ਲਿਆਉਂਦੀ ਹੈ। ਨੰਬਰ 2, ਟੁੱਟੀਆਂ ਹੋਈਆਂ ਤਸਵੀਰਾਂ ਘਰ 'ਚ ਨਹੀਂ ਰੱਖਣੀਆਂ ਚਾਹੀਦੀਆਂ। ਕੀ ਤੁਸੀਂ ਕਦੇ ਸੁਣਿਆ ਹੈ ਕਿ ਟੁੱਟੀਆਂ ਹੋਈਆਂ ਤਸਵੀਰਾਂ ਘਰ 'ਚ ਰੱਖਣਾ ਅਸ਼ੁਭ ਹੁੰਦਾ ਹੈ? ਇਹੋ ਜਿਹੀਆਂ ਤਸਵੀਰਾਂ ਪਰਿਵਾਰਕ ਰਿਸ਼ਤਿਆਂ 'ਚ ਖਟਾਸ ਪੈਦਾ ਕਰਦੀਆਂ ਹਨ, ਜਿਸ ਨਾਲ ਘਰ ਵਿੱਚ ਲੜਾਈ ਝਗੜੇ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਜੇਕਰ ਤੁਹਾਡੇ ਘਰ 'ਚ ਵੀ ਟੁੱਟੀਆਂ ਹੋਈਆਂ ਤਸਵੀਰਾਂ ਹਨ, ਤਾਂ ਉਹਨਾਂ ਨੂੰ ਇਸੇ ਵੇਲੇ ਆਪਣੇ ਘਰੋਂ ਹਟਾ ਦਿਓ। ਇਸ ਨਾਲ ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 3, ਘਰ 'ਚ ਚੀਜ਼ਾਂ ਨੂੰ ਚੰਗੀ ਜਗ੍ਹਾ ਰੱਖੋ ਜਾਂ ਫਿਰ ਖਿਲਰੀਆਂ ਪੁਲਰੀਆਂ ਨਾ ਹੋਣ। ਜੇਕਰ ਤੁਸੀਂ ਆਪਣੇ ਕੱਪੜੇ, ਚੱਪਲ, ਜੁੱਤੇ ਆਦਿ ਚੀਜ਼ਾਂ ਨੂੰ ਘਰ ਵਿੱਚ ਇੱਧਰ ਉੱਧਰ ਸੁੱਟੀ ਰੱਖਦੇ ਹੋ, ਤਾਂ ਇਹ ਆਦਤ ਬਦਲ ਲਓ। ਇਸ ਤਰ੍ਹਾਂ ਕਰਨ ਨਾਲ ਨਾ ਸਿਰਫ ਘਰ ਵਿੱਚ ਅਸਤ ਵਿਅਸਤ ਦਿਸਦਾ ਹੈ, ਸਗੋਂ ਮਾਂ ਲਕਸ਼ਮੀ ਵੀ ਨਾਰਾਜ਼ ਹੋ ਜਾਂਦੀ ਹੈ। ਨਤੀਜਾ ਤੁਹਾਡੇ ਘਰ 'ਚ ਪੈਸਿਆਂ ਦੀ ਕਮੀ ਹੋ ਸਕਦੀ ਹੈ। ਇਸ ਲਈ ਚੀਜ਼ਾਂ ਨੂੰ ਹਮੇਸ਼ਾ ਸਹੀ ਢੰਗ ਨਾਲ ਰੱਖੋ। ਨੰਬਰ 4, ਦੱਖਣ ਦਿਸ਼ਾ 'ਚ ਤਿਜੋਰੀ ਜਾਂ ਅਲਮਾਰੀ ਨਾ ਰੱਖੋ। ਕੀ ਤੁਸੀਂ ਜਾਣਦੇ ਹੋ ਕਿ ਘਰ 'ਚ ਤਿਜੋਰੀ ਜਾਂ ਪੈਸਿਆਂ ਦੀ ਅਲਮਾਰੀ ਦਾ ਮੂੰਹ ਦੱਖਣ ਦਿਸ਼ਾ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ? vastu ਅਨੁਸਾਰ ਦੱਖਣ ਦਿਸ਼ਾ 'ਚ ਮੂੰਹ ਕਰਕੇ ਰੱਖੀ ਅਲਮਾਰੀ ਹਮੇਸ਼ਾ ਖਾਲੀ ਰਹਿੰਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਲਮਾਰੀ ਨੂੰ ਇਸ ਤਰ੍ਹਾਂ ਰੱਖੋ ਕਿ ਖੁੱਲ੍ਹਦੇ ਸਮੇਂ ਉਸ ਦਾ ਮੂੰਹ ਉੱਤਰ ਦਿਸ਼ਾ ਵੱਲ ਹੋਵੇ, ਤਾਂ ਇਹੋ ਜਿਹੀ ਸਥਿਤੀ ਸਭ ਤੋਂ ਸ਼ੁਭ ਮੰਨੀ ਜਾਂਦੀ ਹੈ। ਇਹ ਤੁਹਾਡੇ ਧਨ ਨੂੰ ਸਥਿਰਤਾ ਪ੍ਰਦਾਨ ਕਰਦੀ ਹੈ। ਨੰਬਰ 5, ਝਾੜੂ ਨੂੰ ਪਟਕ ਕੇ ਰੱਖਣ ਨਾਲ ਵੀ ਨੁਕਸਾਨ ਹੋ ਸਕਦਾ ਹੈ। ਕੀ ਕਦੇ ਤੁਸੀਂ ਦੇਖਿਆ ਹੈ ਕਿ ਲੋਕ ਜਲਦੀ ਝਾੜੂ ਨੂੰ ਕਿਤੇ ਵੀ ਪਟਕ ਕੇ ਚਲੇ ਜਾਂਦੇ ਹਨ? ਇਹ ਬਹੁਤ ਹੀ ਗਲਤ ਆਦਤ ਹੈ। ਝਾੜੂ ਨੂੰ ਮਾਂ ਲਕਸ਼ਮੀ ਦਾ ਸਵਰੂਪ ਮੰਨਿਆ ਜਾਂਦਾ ਹੈ ਤੇ ਇਸ ਨੂੰ ਪੂਰੀ ਇੱਜ਼ਤ ਦੇ ਨਾਲ ਰੱਖਣਾ ਚਾਹੀਦਾ ਹੈ। ਜੋ ਲੋਕ ਝਾੜੂ ਨੂੰ ਪਟਕ ਕੇ ਰੱਖਦੇ ਹਨ, ਉਹਨਾਂ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨਤੀਜੇ ਵਜੋਂ ਉਹਨਾਂ ਦੇ ਘਰ 'ਚ ਸੁੱਖ ਖੁਸ਼ਹਾਲੀ ਟਿਕਦੀ ਹੀ ਨਹੀਂ। ਇਸ ਲਈ ਝਾੜੂ ਦਾ ਇਸਤੇਮਾਲ ਕਰਨ ਤੋਂ ਬਾਅਦ ਉਸ ਨੂੰ ਹੌਲੀ ਦਿਨ ਰੱਖੋ। ਨਾਲ ਹੀ ਇਸ ਨੂੰ ਘਰ 'ਚ ਇਹੋ ਜਿਹੀ ਥਾਂ ਤੇ ਰੱਖੋ ਜਿੱਥੇ ਬਾਹਰੋਂ ਆਉਣ ਵਾਲੇ ਲੋਕਾਂ ਦੀ ਨਜ਼ਰ ਉਸ ਦੇ ਉੱਤੇ ਨਾ ਪਵੇ। ਨੰਬਰ 6, ਬੈੱਡ ਦੇ ਹੇਠਾਂ ਗੰਦਗੀ ਤੇ ਕਬਾੜ ਰੱਖਣ ਤੋਂ ਬਚੋ। ਤੁਸੀਂ ਵੀ ਆਲਸ ਕਰਕੇ ਬੈੱਡ ਦੇ ਹੇਠਾਂ ਗੰਦਗੀ ਤੇ ਕਬਾੜ ਜਮ੍ਹਾਂ ਰੱਖਦੇ ਹੋ? ਜੇਕਰ ਹਾਂ, ਤਾਂ ਇਸ ਆਦਤ ਨੂੰ ਬਦਲ ਦਿਓ। vastu ਦੇ ਅਨੁਸਾਰ ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਬੈੱਡ ਦੇ ਥੱਲੇ ਗੰਦਗੀ ਰੱਖਣ ਨਾਲ ਸਿਰਫ ਘਰ 'ਚ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ, ਬਲਕਿ vastu shastr ਸੰਬੰਧੀ ਜਾਂ ਫਿਰ ਤੁਹਾਡੀ ਵਿੱਤੀ ਸਿਹਤ ਵੀ ਖਰਾਬ ਹੋ ਸਕਦੀ ਹੈ। ਇਸ ਲਈ ਆਪਣੇ ਬੈੱਡ ਦੇ ਹੇਠਾਂ ਸਾਫ਼ ਸਫਾਈ ਰੱਖੋ ਤੇ ਭੁੱਲ ਕੇ ਵੀ ਉੱਥੇ ਪੁਰਾਣੇ ਜਾਂ ਟੁੱਟੀਆਂ ਫੁੱਟੀਆਂ ਚੀਜ਼ਾਂ ਜਮ੍ਹਾਂ ਨਾ ਕਰੋ। ਨੰਬਰ 7, ਦੇਵੀ ਦੇਵਤਿਆਂ ਦੀਆਂ ਟੁੱਟੀਆਂ ਹੋਈਆਂ ਮੂਰਤੀਆਂ ਰੱਖਣਾ ਅਸ਼ੁਭ ਹੈ ਤੇ ਤੁਹਾਡੇ ਘਰ ਦੇ ਪੂਜਾ ਸਥਾਨ ਤੇ ਕੋਈ ਟੁੱਟੀ ਹੋਈ ਕਿਸੇ ਵੀ ਦੇਵੀ ਦੇਵਤੇ ਦੀ ਮੂਰਤੀ ਹੈ ਤੇ ਤੁਸੀਂ ਅਜੇ ਵੀ ਉਸ ਦੀ ਪੂਜਾ ਕਰ ਰਹੇ ਹੋ, ਤਾਂ ਇਹ ਬਿਲਕੁਲ ਗਲਤ ਹੈ। vastu shastr ਅਨੁਸਾਰ ਦੇਵੀ ਦੇਵਤਿਆਂ ਦੀ ਟੁੱਟੀ ਹੋਈ ਮੂਰਤੀ ਘਰ 'ਚ ਨਹੀਂ ਰੱਖਣੀ ਚਾਹੀਦੀ। ਜੇਕਰ ਕੋਈ ਮੂਰਤੀ ਟੁੱਟ ਜਾਵੇ ਤਾਂ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਪ੍ਰਵਾਹਿਤ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਮੂਰਤੀ ਦਾ ਦੋਸ਼ ਖਤਮ ਹੋ ਜਾਂਦਾ ਹੈ ਤੇ ਘਰ 'ਚ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 8, ਸ਼ਾਮ ਦੇ ਸਮੇਂ ਪੈਸੇ ਉਧਾਰ ਦੇਣ ਤੋਂ ਬਚੋ। ਕੀ ਤੁਸੀਂ ਜਾਣਦੇ ਹੋ ਕਿ ਸ਼ਾਮ ਦੇ ਸਮੇਂ ਧਨ ਉਧਾਰ ਦੇਣਾ ਅਸ਼ੁਭ ਹੁੰਦਾ ਹੈ? ਜੇਕਰ ਕੋਈ ਸ਼ਾਮ ਦੇ ਸਮੇਂ ਤੁਹਾਡੇ ਤੋਂ ਪੈਸੇ ਮੰਗਣ ਆਵੇ ਤਾਂ ਉਸ ਨੂੰ ਉਧਾਰ ਨਾ ਦਿਓ। ਮਦਦ ਕਰਨਾ ਚੰਗੀ ਗੱਲ ਹੈ, ਪਰ ਸਵੇਰੇ ਜਲਦੀ ਤੇ ਸ਼ਾਮ ਦੇ ਸਮੇਂ ਧਨ ਉਧਾਰ ਦੇਣ ਨਾਲ ਮਾਂ ਲਕਸ਼ਮੀ ਤੁਹਾਡੇ ਤੋਂ ਨਾਰਾਜ਼ ਹੋ ਜਾਂਦੀ ਹੈ। ਨਤੀਜੇ ਵਜੋਂ ਤੁਹਾਡੇ ਘਰੋਂ ਉਹ ਚਲੀ ਜਾਂਦੀ ਹੈ। ਇਸ ਲਈ ਇਸ ਸਮੇਂ ਕਿਸੇ ਨੂੰ ਵੀ ਪੈਸੇ ਉਧਾਰ ਨਾ ਦਿਓ। ਨੰਬਰ 9, ਘਰ 'ਚ ਮੱਕੜੀ ਦਾ ਜਾਲਾ ਲੱਗੇ ਰਹਿਣ ਨਾਲ ਮੁਸ਼ਕਲਾਂ ਵੱਧ ਸਕਦੀਆਂ ਹਨ। ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਮੱਕੜੀ ਦਾ ਜਾਲਾ ਤੁਹਾਡੇ ਘਰ ਦੀ ਤਰੱਕੀ ਨੂੰ ਰੋਕ ਸਕਦਾ ਹੈ? ਜੇਕਰ ਘਰ 'ਚ ਕਿਤੇ ਵੀ ਮੱਕੜੀ ਦਾ ਜਾਲਾ ਕਿਸੇ ਵੀ ਥਾਂ ਤੇ ਦਿਸੇ ਤਾਂ ਉਸ ਨੂੰ ਉਸੇ ਵੇਲੇ ਹਟਾ ਦੇਣਾ ਚਾਹੀਦਾ ਹੈ। ਮੱਕੜੀ ਦਾ ਜਾਲਾ ਘਰ ਵਿੱਚ ਨਕਾਰਾਤਮਕ ਊਰਜਾ ਲਿਆਉਂਦਾ ਹੈ ਤੇ ਇਹ ਨਾ ਸਿਰਫ ਆਲਸ ਵਧਾਉਂਦਾ ਹੈ, ਬਲਕਿ ਮਾਂ ਲਕਸ਼ਮੀ ਦਾ ਵਾਸ ਵੀ ਘਰੋਂ ਚਲਾ ਜਾਂਦਾ ਹੈ। ਸਾਫ਼ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ ਲਕਸ਼ਮੀ ਉਸੇ ਘਰ ਵਿੱਚ ਰਹਿਣਾ ਪਸੰਦ ਕਰਦੀ ਹੈ ਜਿੱਥੇ ਸਾਫ਼ ਸਫਾਈ ਹੁੰਦੀ ਹੈ। ਨੰਬਰ 10, ਪਾਣੀ ਵਾਲੀ ਟੂਟੀ ਤੋਂ ਪਾਣੀ ਟਪਕਦੇ ਰਹਿਣਾ ਧਨ ਹਾਨੀ ਦਾ ਸੰਕੇਤ ਦਿੰਦਾ ਹੈ ਕਿ ਤੁਹਾਡੇ ਘਰ ਦਾ ਨਲ ਟਪਕਦਾ ਰਹਿੰਦਾ ਹੈ। ਜੇਕਰ ਹਾਂ, ਤਾਂ ਇਸ ਨੂੰ ਇਸੇ ਵੇਲੇ ਸਹੀ ਕਰਵਾ ਲਓ, ਕਿਉਂਕਿ vastu shastr ਅਨੁਸਾਰ ਪਾਣੀ ਦੀ ਟੂਟੀ ਤੋਂ ਪਾਣੀ ਟਪਕਦਾ ਰਹਿਣਾ ਬਹੁਤ ਅਸ਼ੁਭ ਹੁੰਦਾ ਹੈ। ਇਹ ਪਾਣੀ ਦੀ ਬਰਬਾਦੀ ਤਾਂ ਕਰਦਾ ਹੈ, ਨਾਲ ਹੀ ਨਾਲ ਧਨ ਦੀ ਹਾਨੀ ਵੀ ਪ੍ਰਤੀਕ ਮੰਨਿਆ ਜਾਂਦਾ ਹੈ। ਜਿੰਨਾ ਜ਼ਿਆਦਾ ਪਾਣੀ ਬਰਬਾਦ ਹੁੰਦਾ ਹੈ, ਉਨਾ ਹੀ ਧਨ ਦਾ ਨੁਕਸਾਨ ਹੁੰਦਾ ਹੈ। ਪਾਣੀ ਵਾਲੀ ਟੂਟੀ ਦੀ ਸਹੀ ਦਿਸ਼ਾ ਉੱਤਰ ਦਿਸ਼ਾ ਮੰਨੀ ਜਾਂਦੀ ਹੈ। ਇਸ ਦਿਸ਼ਾ ਵਿੱਚ ਪਾਣੀ ਦਾ ਪ੍ਰਵਾਹ ਹੋਣ ਤੇ ਧਨ ਦੇ ਵਿੱਚ ਵਾਧਾ ਹੁੰਦਾ ਹੈ। ਨੰਬਰ 11, ਹਮੇਸ਼ਾ ਬਾਥਰੂਮ ਗਿੱਲਾ ਰਹਿਣ ਨਾਲ ਧਨ ਦੀ ਹਾਨੀ ਹੁੰਦੀ ਹੈ। ਕੀ ਤੁਹਾਡੀ ਇਹ ਵੀ ਆਦਤ ਹੈ ਕਿ ਨਹਾਉਣ ਤੋਂ ਬਾਅਦ ਬਾਥਰੂਮ ਗਿੱਲਾ ਛੱਡ ਦਿੰਦੇ ਹੋ? ਜੇਕਰ ਹਾਂ, ਤਾਂ ਇਸ ਆਦਤ ਨੂੰ ਹੁਣੇ ਬਦਲ ਲਓ। ਨਹਾਉਣ ਤੋਂ ਬਾਅਦ ਬਾਥਰੂਮ ਨੂੰ ਉਸੇ ਵੇਲੇ ਸਾਫ਼ ਕਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਨਹਾਉਣ ਤੋਂ ਬਾਅਦ ਸਾਬਣ ਦਾ ਪਾਣੀ ਪਿਆ ਰਹਿਣ ਦਿੰਦੇ ਹੋ ਤੇ ਬਾਥਰੂਮ ਗੰਦਾ ਛੱਡ ਦਿੰਦੇ ਹੋ, ਤਾਂ ਇਹ ਨਾ ਸਿਰਫ ਸਾਫ਼ ਸਫਾਈ ਲਈ ਗਲਤ ਹੈ, ਬਲਕਿ ਇਹ ਘਰ ਵਿੱਚ vastu ਦੋਸ਼ ਵੀ ਪੈਦਾ ਕਰ ਦਿੰਦਾ ਹੈ।
ਇਸ ਤਰ੍ਹਾਂ ਕਰਨ ਨਾਲ ਵਰੁਣ ਦੇਵਤਾ ਨਾਰਾਜ਼ ਹੋ ਜਾਂਦੇ ਹਨ ਤੇ ਉਹਨਾਂ ਦੇ ਨਾਰਾਜ਼ ਹੋਣ ਦਾ ਮਤਲਬ ਹੈ ਤੁਹਾਡੇ ਘਰ ਧਨ ਤੇ ਖੁਸ਼ਹਾਲੀ ਦੀ ਕਮੀ ਹੋ ਸਕਦੀ ਹੈ। ਇਸ ਲਈ ਜਦੋਂ ਵੀ ਨਹਾਓ, ਉਸ ਤੋਂ ਬਾਅਦ ਬਾਥਰੂਮ ਨੂੰ ਸਾਫ਼ ਕਰਕੇ ਹੀ ਬਾਹਰ ਆਓ। ਨੰਬਰ 12, ਬੰਦ ਘੜੀ ਨੂੰ ਘਰੋਂ ਬਾਹਰ ਕੱਢੋ। ਕੀ ਤੁਹਾਡੇ ਦੀਵਾਰ ਤੇ ਬੰਦ ਘੜੀ ਲੱਗੀ ਹੋਈ ਹੈ? ਜੇਕਰ ਹਾਂ, ਤਾਂ ਇਹ ਤੁਹਾਡੀ ਕਿਸਮਤ ਤੇ ਤਾਲਾ ਲਗਾ ਸਕਦੀ ਹੈ। vastu shastr ਅਨੁਸਾਰ ਬੰਦ ਘੜੀ ਘਰੇ ਰੱਖਣ ਨਾਲ ਸਮਾਂ ਰੁਕ ਜਾਂਦਾ ਹੈ ਤੇ ਇਸ ਦਾ ਅਸਰ ਤੁਹਾਡੀ ਆਮਦਨੀ ਤੇ ਪੈਂਦਾ ਹੈ। ਇਸੇ ਤਰ੍ਹਾਂ ਘਰ 'ਚ ਟੁੱਟੀ ਹੋਈ ਖਰਾਬ ਘੜੀ ਵੀ ਨਹੀਂ ਰੱਖਣੀ ਚਾਹੀਦੀ। ਇਸ ਨੂੰ ਇਸੇ ਵੇਲੇ ਘਰੋਂ ਹਟਾ ਦੇਣਾ ਚਾਹੀਦਾ ਹੈ ਤੇ ਇਹ ਵੀ ਸੁਨਿਸ਼ਚਿਤ ਕਰੋ ਕਿ ਘਰ 'ਚ ਸਿਰਫ ਚੱਲਣ ਵਾਲੀਆਂ ਹੀ ਘੜੀਆਂ ਹੋਣੀਆਂ ਚਾਹੀਦੀਆਂ ਹਨ। ਨੰਬਰ 13, ਸੁੱਕੇ ਹੋਏ ਪੇੜ ਪੌਦੇ ਘਰ ਦੇ ਵਾਤਾਵਰਨ ਨੂੰ ਵਿਗਾੜਦੇ ਹਨ। ਕੀ ਤੁਹਾਡੇ ਘਰ 'ਚ ਸੁੱਕੇ ਪੇੜ ਪੌਦੇ ਹਨ? ਜੇਕਰ ਹਾਂ, ਤਾਂ ਉਹਨਾਂ ਨੂੰ ਇਸ ਵੇਲੇ ਘਰੋਂ ਬਾਹਰ ਕੱਢ ਦਿਓ। vastu shastr ਅਨੁਸਾਰ ਸੁੱਕੇ ਪੌਦੇ ਘਰ 'ਚ ਰੱਖਣਾ ਸਿਹਤ ਨੂੰ ਨਕਾਰਾਤਮਕ ਰੂਪ ਨਾਲ ਪ੍ਰਭਾਵਿਤ ਕਰਦੇ ਹਨ। ਪੌਦਿਆਂ ਦੀ ਹਰਿਆਲੀ ਨਾਲ ਹੀ ਸਕਾਰਾਤਮਕ ਊਰਜਾ ਆਉਂਦੀ ਹੈ। ਨਿਯਮਤ ਰੂਪ ਨਾਲ ਉਹਨਾਂ ਨੂੰ ਪਾਣੀ ਦਿਓ ਤੇ ਉਹਨਾਂ ਦੀ ਦੇਖਭਾਲ ਕਰੋ। ਜੇਕਰ ਕੋਈ ਪੌਦਾ ਸੁੱਕ ਗਿਆ ਹੈ ਤਾਂ ਉਸ ਨੂੰ ਘਰੋਂ ਬਾਹਰ ਕਰ ਦੇਣਾ ਚਾਹੀਦਾ ਹੈ। ਨੰਬਰ 14, ਦਰਵਾਜ਼ੇ ਖਿੜਕੀਆਂ ਖੁੱਲ੍ਹੇ ਨਾ ਛੱਡੋ। ਜੇਕਰ ਤੁਸੀਂ ਦਰਵਾਜ਼ੇ ਤੇ ਖਿੜਕੀਆਂ ਹਮੇਸ਼ਾ ਖੁੱਲ੍ਹੇ ਰੱਖਦੇ ਹੋ, ਜੇਕਰ ਹਾਂ, ਤਾਂ ਇਸ ਆਦਤ ਨੂੰ ਇਸੇ ਵੇਲੇ ਬਦਲੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਤੇ ਮਨਮੁਟਾਵ ਵਿੱਚ ਵਾਧਾ ਹੋ ਜਾਂਦਾ ਹੈ। ਸੁਰੱਖਿਆ ਦੇ ਲਈ vastu shastr ਅਨੁਸਾਰ ਇਹ ਨਿਸ਼ਚਿਤ ਕਰੋ ਕਿ ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ ਜ਼ਰੂਰਤ ਤੇ ਸਮੇਂ ਅਨੁਸਾਰ ਹੀ ਖੋਲੋ। ਨੰਬਰ 15, ਰਾਤ ਦੇ ਸਮੇਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਕੀ ਤੁਸੀਂ ਰਾਤ ਨੂੰ ਪਰਫਿਊਮ ਦਾ ਇਸਤੇਮਾਲ ਕਰਦੇ ਹੋ? vastu shastr ਅਨੁਸਾਰ ਇਸ ਤਰ੍ਹਾਂ ਕਰਨਾ ਗਲਤ ਹੈ। ਤੇਜ਼ ਸੁਗੰਧ ਘਰ ਵਿੱਚ ਨਕਾਰਾਤਮਕ ਊਰਜਾ ਦਾ ਕਾਰਨ ਬਣ ਸਕਦੀ ਹੈ। ਰਾਤ ਦੇ ਸਮੇਂ ਸਿਰਫ ਹਲਕੇ ਤੇ ਕੁਦਰਤੀ ਉਪਾਅ ਹੀ ਅਪਣਾਓ ਤਾਂ ਜੋ ਘਰ ਦਾ ਵਾਤਾਵਰਨ ਸ਼ੁੱਧ ਰਹਿ ਸਕੇ ਤੇ ਸਕਾਰਾਤਮਕਤਾ ਬਣੀ ਰਹੇ। ਨੰਬਰ 16, ਚਮਗਾਦੜ ਦਾ ਘਰ ਵਿੱਚ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਚਮਗਾਦੜ ਰਹਿ ਰਹੇ ਹਨ ਤਾਂ ਇਸ ਨੂੰ ਗੰਭੀਰਤਾ ਨਾਲ ਲਓ। vastu shastr ਦੇ ਅਨੁਸਾਰ ਇਹ ਬੇਹੱਦ ਹੀ ਅਸ਼ੁਭ ਮੰਨਿਆ ਜਾਂਦਾ ਹੈ। ਚਮਗਾਦੜ ਨੂੰ ਘਰ ਤੋਂ ਦੂਰ ਰੱਖਣ ਲਈ ਉਚਿਤ ਉਪਾਅ ਕਰੋ। ਇਹ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਨੂੰ ਬਣਾਏ ਰੱਖਣ ਲਈ ਬਹੁਤ ਜ਼ਰੂਰੀ ਹੈ। ਨੰਬਰ 17, ਦਰਵਾਜ਼ੇ ਦੇ ਸਾਹਮਣੇ ਚੁੱਲ੍ਹਾ ਨਾ ਰੱਖੋ। ਕੀ ਤੁਹਾਡੀ ਰਸੋਈ ਦਾ ਦਰਵਾਜ਼ਾ ਚੁੱਲ੍ਹੇ ਦੇ ਸਾਹਮਣੇ ਹੈ?
vastu shastr ਅਨੁਸਾਰ ਇਹ ਸ਼ੁਭ ਨਹੀਂ ਹੈ। ਇਹੋ ਜਿਹੀ ਸਥਿਤੀ 'ਚ ਘਰ 'ਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਦਰਵਾਜ਼ੇ ਤੇ ਚੁੱਲ੍ਹੇ ਦੀ ਦਿਸ਼ਾ ਨੂੰ ਠੀਕ ਕਰਨਾ ਜ਼ਰੂਰੀ ਹੈ। ਨੰਬਰ 18, ਘਰ ਵਿੱਚ ਟੁੱਟਿਆ ਹੋਇਆ ਸ਼ੀਸ਼ਾ ਨਾ ਰੱਖੋ। ਜੇਕਰ ਤੁਸੀਂ ਆਪਣੇ ਘਰ 'ਚ ਕੋਈ ਟੁੱਟਿਆ ਹੋਇਆ ਸ਼ੀਸ਼ਾ ਜਾਂ ਕੱਚ ਰੱਖਿਆ ਹੈ ਤਾਂ ਇਸ ਨੂੰ ਇਸੇ ਵੇਲੇ ਘਰੋਂ ਹਟਾ ਦਿਓ। vastu ਦੇ ਅਨੁਸਾਰ ਇਹ ਨਕਾਰਾਤਮਕ ਊਰਜਾ ਦਾ ਕਾਰਨ ਬਣਦਾ ਹੈ, ਸਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ। ਨੰਬਰ 19, ਡਸਟਬਿਨ ਨੂੰ ਸਹੀ ਜਗ੍ਹਾ ਤੇ ਰੱਖੋ। ਕੀ ਤੁਹਾਡੇ ਘਰ ਦੇ ਬਾਹਰ ਜਾਂ ਮੇਨ ਦਰਵਾਜ਼ੇ ਤੇ ਡਸਟਬਿਨ ਪਿਆ ਰਹਿੰਦਾ ਹੈ? ਤਾਂ ਇਸ ਤਰ੍ਹਾਂ ਕਰਨਾ ਅਸ਼ੁਭ ਹੈ। ਮਾਂ ਲਕਸ਼ਮੀ ਇਸ ਨਾਲ ਨਾਰਾਜ਼ ਹੋ ਜਾਂਦੀ ਹੈ ਤੇ ਆਰਥਿਕ ਸਥਿਤੀ ਤੇ ਇਸ ਦਾ ਬਹੁਤ ਬੁਰਾ ਅਸਰ ਪੈਂਦਾ ਹੈ। ਡਸਟਬਿਨ ਨੂੰ ਹਮੇਸ਼ਾ ਸਹੀ ਦਿਸ਼ਾ ਵਿੱਚ ਰੱਖੋ, ਜਿਵੇਂ ਦੱਖਣ ਪੱਛਮ ਕੋਨੇ 'ਚ, ਤਾਂ ਜੋ ਇਹ vastu ਦੇ ਅਨੁਸਾਰ ਸ਼ੁਭ ਰਹੇ। ਨੰਬਰ 20, ਰਾਤ ਨੂੰ ਜੂਠੇ ਭਾਂਡੇ ਨਾ ਛੱਡੋ। ਕਿ ਤੁਹਾਨੂੰ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੂਠੇ ਭਾਂਡੇ ਛੱਡਣ ਦੀ ਆਦਤ ਹੈ? vastu shastr ਦੇ ਅਨੁਸਾਰ ਇਸ ਤਰ੍ਹਾਂ ਕਰਨਾ ਮਾਂ ਲਕਸ਼ਮੀ ਤੇ ਮਾਂ ਅੰਨਪੂਰਨਾ ਨਾਰਾਜ਼ ਹੋ ਜਾਂਦੀ ਹੈ। ਰਾਤ ਨੂੰ ਭਾਂਡੇ ਸਾਫ਼ ਕਰਕੇ ਰੱਖਣਾ ਤੁਹਾਡੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਏ ਰੱਖਣ ਲਈ ਜ਼ਰੂਰੀ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।